ਰਾਸ਼ਟਰੀ ਵਾਲਮੀਕਿ ਧਰਮ ਸਮਾਜ ਰਵਾਦਾਸ ਦੀ ਇੱਕ ਮੀਟਿੰਗ ਵੱਲੋਂ ਸਮੇਂ-ਸਮੇਂ ਤੇ ਹੀ ਪਾਰਟੀ ਦੇ ਵਿੱਚ ਨਵੇਂ ਚਿਹਰਿਆਂ ਨੂੰ ਸ਼ਾਮਿਲ ਕੀਤਾ ਜਾ ਰਿਹਾ ਹੈ, ਤਾਂ ਕਿ ਨਸ਼ੇ ਤੇ ਠੱਲ੍ਹ ਪਾਈ ਜਾ ਸਕੇ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਪੰਜਾਬ ਪ੍ਰਧਾਨ ਅਮਿਤ ਰੰਧਾਵਾ ਜੀ ਨੇ ਦੱਸਿਆ ਕਿ ਪੰਜਾਬ ਦੇ ਨੌਜਵਾਨ ਪੀੜ੍ਹੀ ਨਸ਼ਿਆਂ ਵੱਲ ਤੁਰ ਪਈ ਹੈ। ਜਿਹੜਾ ਪੰਜਾਬ ਸਾਡਾ ਕਿਸੇ ਸਮੇਂ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ, ਉਹ ਅੱਜ ਨਸ਼ਿਆਂ ਦਾ ਦਰਿਆ ਬਣ ਚੁੱਕਿਆ ਹੈ। ਸਾਡੀ ਪਾਰਟੀ ਦਾ ਮੁੱਖ ਮਤਲਬ ਇਹੀ ਹੈ ਕਿ ਆਪਣੀ ਪਾਰਟੀ ਦੇ ਵਿੱਚ ਨਵੇਂ ਚਿਹਰਿਆਂ ਨੂੰ ਸ਼ਾਮਿਲ ਕਰਕੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕੀਤਾ ਜਾਵੇ, ਤਾਂ ਕਿ ਪੰਜਾਬ ਫਿਰ ਤੋਂ ਖੁਸ਼ਹਾਲ ਹੋ ਸਕੇ ਤੇ ਬੱਚਿਆਂ ਦਾ ਭਵਿੱਖ ਹਨੇਰੇ ਵਿੱਚ ਜਾਣ ਤੋਂ ਬਚਾਇਆ ਜਾ ਸਕੇ। ਪਾਰਟੀ ਵਿੱਚ ਨਵੇਂ ਚਿਹਰੇ ਸ਼ਾਮਿਲ ਕਰਕੇ ਪਾਰਟੀ ਨੂੰ ਹੋਰ ਉਪਲਬਧੀਆਂ ਤੇ ਪਹੁੰਚਾਇਆ ਜਾ ਸਕੇ।
ਆਈ ਆ।
ਨਈ ਰੋਸ਼ਨੀ ਲਾਈ ਹੈ।
ਰਵਾਦਾਸ ਆਈ ਆ।
ਨਈ ਰੋਸ਼ਨੀ ਲਾਈ ਹੈ।
ਰਵਾਦਾਸ ਆਈ ਆ।
ਨਈ ਰੋਸ਼ਨੀ ਲਾਈ ਹੈ।
ਮੈਂ ਅਮਿਤ ਰੰਧਾਵਾ, ਰਾਸ਼ਟਰੀ ਵਾਲਮੀਕਿ ਧਰਮ ਸਮਾਜ ਤੋਂ ਪੰਜਾਬ ਅਧਿਅਕਸ਼। ਅੱਜ ਦੀ ਮੀਟਿੰਗ ਕਮਲ ਗਿੱਲ ਔਰ ਅਰਜੁਨ ਕੁਮਾਰ ਦੀ ਅਧਿਅਕਸ਼ਤਾ ਦੇ ਵਿੱਚ ਹੋਈ ਹੈ, ਜਿਸ ਵਿੱਚ ਸਰਬਸਹਿਮਤੀ ਦੇ ਨਾਲ ਅਸੀਂ ਮਨੋਜ ਪਠਾਨੀਆ ਜੀ ਨੂੰ ਅਹ, ਹਲਕਾ ਹਲਕਾ ਜਨਰਲ ਸੈਕਟਰੀ ਨਿਯੁਕਤ ਕੀਤਾ ਆ ਔਰ ਸੋਨੂ ਜੀ ਨੂੰ, ਪੂਰਾ ਨਾਮ ਕੀ? ਯਸ਼ਪਾਲ ਸੋਨੂ ਜੀ ਨੂੰ ਅਸੀਂ ਹਲਕੇ ਦੀ ਜ਼ਿੰਮੇਵਾਰੀ ਦਿੱਤੀ ਆ ਔਰ ਉਮੀਦ ਕਰਦੇ ਹਾਂ ਕਿ ਇਹ ਲੋਕਾਂ ਦੇ ਅਨਿਆਏ ਅਤਿਆਚਾਰ ਵਿਰੁੱਧ ਆਵਾਜ਼ ਚੁੱਕਣ ਔਰ ਲੋਕਾਂ ਨੂੰ ਨਸ਼ੇ ਤੋਂ ਦੂਰ ਕਰਨ। ਜੈ ਭਾਰਤ, ਜੈ ਸੰਵਿਧਾਨ।
ਮੈਂ ਮਨੋਜ ਪਠਾਨੀਆ, ਜੋ ਸਰਾਂ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਆ, ਆਪਾਂ ਨਵੇਂ ਯੂਥ ਨੂੰ ਨਾਲ ਜੋੜ ਕੇ ਜੋ ਨਸ਼ੇ ਵਿਰੁੱਧ ਜਿੰਨਾ ਹੋ ਸਕਦਾ ਓਨਾ ਪ੍ਰਚਾਰ ਕਰਾਂਗੇ ਜੀ। ਨਵੀਂ ਯੁਵਾ ਪੀੜ੍ਹੀ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਕਿ ਜੋ ਨਸ਼ੇ ਦੇ ਵਿੱਚ ਲੱਗੇ ਆ ਜਾਂ ਅੱਗੇ ਲੱਗ ਰਿਹਾ, ਉਹਨਾਂ ਨੂੰ ਆਪਾਂ ਇਸ ਚੀਜ਼ ਚੋਂ ਬਾਹਰ ਕਢਾਈਏ ਤੇ ਨਸ਼ੇ ਦੇ ਵਿਰੁੱਧ ਜਿੰਨਾ ਸਾਡਾ ਹੋ ਸਕਦਾ ਸਹਿਯੋਗ ਓਨਾ ਕਰੀਏ ਕਿ ਨਸ਼ਾ ਖਤਮ ਕਰੀਏ।
ਮੈਂ ਯਸ਼ਪਾਲ ਸੋਨੂ। ਮੈਨੂੰ ਅਮਿਤ ਰੰਧਾਵਾ ਜੀ ਨੇ ਜਿਹੜੀ ਵੀ ਜ਼ਿੰਮੇਵਾਰੀ ਦਿੱਤੀ ਹੈਗੀ ਹੈ ਯੂਥ ਦੀ, ਮੈਂ ਉਹਨਾਂ ਦਾ ਸਾਥ ਦਿਆਂਗਾ ਪੂਰਾ। ਜਿੰਨੇ ਵੀ ਨਸ਼ੇ ਵਿਰੁੱਧ ਆ, ਉਹਨਾਂ ਨੂੰ ਮੈਂ ਪਿੱਛੇ ਕਰਾਵਾਂਗਾ। ਜਿਹੜੇ ਆਪਣੇ ਯੂਥ ਮੈਂਬਰ, ਉਹਨਾਂ ਨਾਲ ਜੋੜਾਂਗਾ।